ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ ਅਸਲ ਫਕੀਰੀ ਕਦੋਂ ਮਿਲਦੀ ਹੈ ਇਨਸਾਨ ਨੂੰ ਤੇ ਕਿਵੇਂ ਬਣਦਾ ਹੈ ਅਸਲ ਫਕੀਰ। ਸੋ ਇਹਦੇ ਬਾਰੇ ਆਪਾਂ ਅੱਜ ਗੱਲ ਕਰਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਕੁਝ ਕਮੈਂਟਾਂ ਦੱਸਾਂਗੇ, ਦੋ ਦਿਨ ਕਮੈਂਟਾਂ ਨਹੀਂ ਦੱਸ ਹੋਈਆਂ, ਸੋ ਮਾਫੀ ਚਾਹੁੰਦੇ ਹਾਂ ਜੀ। ਸੋ ਅੱਜ ਇੱਥੇ ਕੁਝ ਕਮੈਂਟਾਂ ਵੀ ਦੱਸਾਂਗੇ ਤੇ ਕਿਉਂਕਿ ਵਿਸ਼ਾ ਵੀ ਕਈ ਵਾਰ ਵੀਡੀਓ ਲੰਬੀ ਹੋ ਜਾਂਦੀ ਹੈ, ਇਸ ਕਰਕੇ ਕਮੈਂਟ ਨਹੀਂ ਦੱਸੀ ਜਾਂਦੀ। ਸੋ ਕੱਲ੍ਹ ਵੀ ਵੀਡੀਓ ਕਹਾਣੀ ਦੇ ਵਿੱਚ ਹੀ ਵੱਡੀ ਹੋ ਗਈ, ਇਸ ਕਰਕੇ ਕਮੈਂਟਾਂ ਨਹੀਂ ਦੱਸ ਹੋਈਆਂ ਕੋਈ ਵੀ। ਸੋ ਕੱਲ੍ਹ ਦੀ ਵੀਡੀਓ ਨੂੰ ਬਹੁਤ ਹੀ ਜ਼ਿਆਦਾ ਤੁਸੀਂ ਪਿਆਰ ਦਿੱਤਾ, ਸੋ ਤੁਹਾਡਾ ਧੰਨਵਾਦ ਕਰਦੇ ਹਾਂ ਜੀ, ਕਿਉਂਕਿ ਥੋੜ੍ਹੀ ਹਾਸੇ ਵਾਲੀ ਵੀ ਗੱਲ ਸੀਗੀ ਤੇ ਸਮਝਾਉਣ ਵਾਲੀ ਵੀ ਤੇ ਸਮਝਣ ਵਾਲੀ ਵੀ ਗੱਲ ਸੀਗੀ। ਸੋ ਇਹੋ ਜਿਹੀਆਂ ਕਹਾਣੀਆਂ ਤੋਂ ਸਾਨੂੰ ਬਹੁਤ ਵੱਡੀ ਸਿੱਖਿਆ ਮਿਲਦੀ ਹੈ ਜੇਕਰ ਇਹਨਾਂ ਨੂੰ ਸਮਝਿਆ ਜਾਵੇ। ਸੋ ਗੱਲ ਸੁਣਨ ਦੀ ਨਹੀਂ ਇਕੱਲੀ ਹੁੰਦੀ, ਜਦੋਂ ਗੱਲ ਨੂੰ ਸਮਝ ਜਾਂਦਾ ਇਨਸਾਨ ਤਾਂ ਫਿਰ ਜ਼ਿੰਦਗੀ ਵਿੱਚ ਇਹੋ ਜਿਹੀਆਂ ਪ੍ਰੋਬਲਮਾਂ ਜਿਹੜੀਆਂ ਨਹੀਂ ਆਉਂਦੀਆਂ। ਸੋ ਇਸ ਕਰਕੇ ਗੱਲ ਨੂੰ ਸੁਣਦੇ ਹੋ ਤਾਂ ਸਮਝਣ ਦੀ ਵੀ ਕੋਸ਼ਿਸ਼ ਕਰੋ, ਉਹਦੀ ਗਹਿਰਾਈ ਤੱਕ ਪਹੁੰਚੋ ਕਿ ਇਹਦਾ ਅਰਥ ਕੀ ਹੈ। ਸੋ ਜਦੋਂ ਇਨਸਾਨ ਇਹਨਾਂ ਗੱਲਾਂ ਨਾਲ ਝਗੜਨਾ ਸ਼ੁਰੂ ਕਰਦਾ, ਅੰਦਰੋਂ ਅੰਦਰੀ ਸਵਾਲ ਜਵਾਬ ਆਪਣੇ ਆਪ ਕਰਨੇ ਸ਼ੁਰੂ ਕਰਦਾ ਆ, ਇਹਦੇ ਵਿੱਚ ਹੀ ਗਿਆਨ ਮਿਲਦਾ ਹੈ। ਸੋ ਜਦੋਂ ਤੁਸੀਂ ਆਪਣੇ ਆਪ ਨਾਲ ਇਕੱਲੇ ਬੈਠ ਕੇ ਗੱਲਾਂ ਅੰਦਰੋਂ ਅੰਦਰੀ ਤੁਹਾਡੇ ਚੱਲਦੀਆਂ ਕਰ ਰਹੇ ਹੋ, ਆਪਣੇ ਮੁਰਸ਼ਿਦ ਨਾਲ ਗੱਲਾਂ ਕਰੋ ਮਨ ਦੇ ਵਿੱਚ, ਤਾਂ ਤੁਹਾਨੂੰ ਤੁਹਾਡੇ ਸਵਾਲਾਂ ਦੇ ਜਵਾਬ ਵੀ ਜ਼ਰੂਰ ਮਿਲਣਗੇ। ਸੋ ਇਹ ਗਿਆਨ ਹੁੰਦਾ ਹੈ ਜਦੋਂ ਅੰਦਰੋਂ ਆਪਣੇ ਆਪ ਜਵਾਬ ਸਵਾਲ ਦਾ ਮਿਲਦਾ ਜਾਵੇ। ਸੋ ਹੁਣ ਇੱਥੇ ਜੇਕਰ ਕੋਈ ਸਾਡੇ ਚੈਨਲ 'ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਲਿਖਣਾ ਜੀ। ਸੋ ਇੱਥੇ ਜੋ ਪਹਿਲਾ ਕਮੈਂਟ ਹੈ, ਕਮੈਂਟਾਂ ਵਿੱਚ ਲਿਖਦੇ ਆ ਕਿ ਕੋਈ ਇਹੋ ਜਿਹਾ ਪਾਠ ਸਾਨੂੰ ਦੱਸੋ ਜਿਹਦੇ ਨਾਲ ਬਚਨ ਆਉਣ ਲੱਗ ਪੈਣ। ਸੋ ਦੇਖੋ, ਪਾਠ ਹਰ ਕੋਈ ਹੀ ਕਰਦਾ ਹੈ ਤੇ ਪਾਠ ਨੂੰ ਸਮਝਦਾ ਕੋਈ ਵੀ ਨਹੀਂ। ਸੋ ਜੇਕਰ ਤੁਸੀਂ ਸਿਮਰਨ ਕਰਦੇ ਹੋ ਜਾਂ ਪਾਠ ਕਰਦੇ ਹੋ, ਕਿਸੇ ਵੀ ਤਰ੍ਹਾਂ ਦੀ ਸੇਵਾ ਕਰਦੇ ਹੋ, ਉਹਨੂੰ ਸਮਝਣ ਦੀ ਜ਼ਰੂਰਤ ਹੈ। ਸੋ ਚਾਹੇ ਨਾਮ ਸ਼ਬਦ ਕਰਦੇ ਹੋ, ਚਾਹੇ ਪਾਠ ਕਰਦੇ ਹੋ, ਕਿਸੇ ਵੀ ਤਰ੍ਹਾਂ ਦਾ ਸ਼ਬਦ ਸਿਮਰਦੇ ਹੋ, ਸੋ ਉਸ ਸ਼ਬਦ ਨੂੰ ਜਿੰਨਾ ਸਿਮਰੋਗੇ ਉਹਦੇ ਵਿੱਚ ਹੀ ਤੁਹਾਨੂੰ ਸਭ ਕੁਝ ਮਿਲੇਗਾ। ਸੋ ਜਿੰਨੀ ਤੁਸੀਂ ਨਾਮ ਦੀ ਕਮਾਈ ਇਕੱਠੀ ਕਰੋਗੇ, ਉਨਾ ਹੀ ਗਿਆਨ ਆਉਣਾ ਸ਼ੁਰੂ ਹੋਵੇਗਾ ਤੇ ਉਹ ਮਾਲਕ ਬਚਨ ਕਰਨ ਲੱਗ ਪਵੇਗਾ। ਸੋ ਇਹਦੇ ਵਿੱਚ ਇਹ ਨਹੀਂ ਹੁੰਦਾ ਕਿ ਅਸੀਂ ਜੇ ਕਹੀਏ ਕਿ ਆਹ ਪਾਠ ਤੁਸੀਂ ਕਰ ਲਓ, ਇਹਦੇ ਵਿੱਚ ਹੀ ਪਾਵਰ ਆ। ਪਾਵਰ ਹਰ ਇੱਕ ਸ਼ਬਦ ਵਿੱਚ ਉਨੀ ਹੀ ਆ। ਗੱਲ ਇੰਨੀ ਹੈ ਕਿ ਇਨਸਾਨ ਸਮਝਦਾ ਨਹੀਂ। ਸੋ ਜੇਕਰ ਤੁਸੀਂ ਇਸ ਗੱਲ ਨੂੰ ਸਮਝ ਜਾਓਗੇ ਕਿ ਜੋ ਨਾਮ ਸ਼ਬਦ ਸਾਡੇ ਕੋਲ ਹੈ ਉਹਦੇ ਜਿੰਨੀ ਪਾਵਰ ਹੈ ਹੀ ਨਹੀਂ ਕਿਤੇ, ਤੇ ਜਦੋਂ ਤੁਸੀਂ ਉਹਨੂੰ ਸਿਮਰਨਾ ਸ਼ੁਰੂ ਕਰੋਗੇ ਤੇ ਉਹਦੇ ਵਿੱਚ ਹੀ ਤੁਹਾਨੂੰ ਬਚਨ ਹੋਣਗੇ, ਉਹਦੇ ਵਿੱਚ ਹੀ ਤੁਹਾਨੂੰ ਦਰਸ਼ਨ ਹੋਣੇ ਸ਼ੁਰੂ ਹੋ ਜਾਣਗੇ। ਇਹ ਤੁਹਾਡੇ ਤੇ ਹੈ ਕਿ ਤੁਸੀਂ ਕਿੰਨਾ ਸਿਮਰੋਗੇ। ਸੋ ਜਿੰਨਾ ਤੁਸੀਂ ਨਾਮ ਸ਼ਬਦ ਸਿਮਰ ਲਓਗੇ, ਦਸਵਾਂ ਦਵਾਰ ਖੁੱਲ੍ਹ ਜਾਏਗਾ, ਤਾਂ ਫਿਰ ਚਾਨਣ ਹੋ ਜਾਂਦਾ ਹੈ।
ਗਿਆਨ ਆਉਣਾ ਸ਼ੁਰੂ ਹੋ ਜਾਂਦਾ ਆ ਤੇ ਦਸਵਾਂ ਦਵਾਰ ਖੁੱਲ੍ਹਦਾ ਆ ਤੇ ਫਿਰ ਮਾਲਕ ਦੇ ਦਰਸ਼ਨ ਵੀ ਹੁੰਦੇ ਆ ਤੇ ਬਚਨ ਵੀ ਹੁੰਦੇ ਆ। ਸੋ ਇਹ ਤੁਹਾਡੇ ਤੇ ਹੈ ਕਿ ਜੋ ਵੀ ਸ਼ਬਦ ਤੁਹਾਡੇ ਕੋਲ ਹੈ ਉਹਨੂੰ ਕਿੰਨਾ ਕੁ ਤੁਸੀਂ ਸਿਮਰ ਸਕਦੇ ਆ। ਜਿੰਨਾ ਜ਼ਿਆਦਾ ਤੁਸੀਂ ਨਾਮ ਸ਼ਬਦ ਨੂੰ ਸਿਮਰ ਲਓਗੇ, ਉਨੀ ਹੀ ਪਾਵਰ ਤੁਹਾਨੂੰ ਆਪਣੇ ਆਪ ਦਿਸਣ ਲੱਗ ਪਵੇਗੀ। ਸੋ ਜਦੋਂ ਅਸੀਂ ਨਾਮ ਦੀ ਕਮਾਈ ਕਰਦੇ ਜਾਂਦੇ ਕਰਦੇ ਜਾਂਦੇ ਲਿਵ ਜੁੜ ਜਾਂਦੀ ਆ, ਹਰ ਪਲ ਹਰ ਟਾਈਮ ਜਦੋਂ ਨਾਮ ਸ਼ਬਦ ਸਿੱਧ ਹੋ ਜਾਂਦਾ ਹੈ ਤਾਂ ਫਿਰ ਗਿਆਨ ਆਉਣਾ ਸ਼ੁਰੂ ਹੋ ਜਾਂਦਾ, ਬਚਨ ਹੋਣ ਲੱਗ ਪੈਂਦੇ ਆ ਤੇ ਦਰਸ਼ਨ ਮਾਲਕ ਦੇ ਹੋਣ ਲੱਗ ਪੈਂਦੇ ਆ। ਸੋ ਇਸ ਕਰਕੇ ਗੁਰੂ ਧਾਰਨਾ ਜ਼ਰੂਰ ਕਰੋ। ਜੋ ਗੁਰੂ ਨਾਮ ਸ਼ਬਦ ਦਿੰਦਾ ਹੈ, ਉਸ ਨਾਮ ਸ਼ਬਦ ਦੀ ਕਮਾਈ ਜਿੰਨੀ ਜ਼ਿਆਦਾ ਕਰੋਗੇ ਉਨਾ ਹੀ ਲਾਭ ਪਾਓਗੇ। ਸੋ ਹੁਣ ਇੱਥੇ ਆਪਾਂ ਮੇਨ ਵਿਸ਼ੇ ਬਾਰੇ ਗੱਲ ਕਰੀਏ ਕਿ ਅਸਲ ਫਕੀਰ ਇਨਸਾਨ ਕਦੋਂ ਬਣ ਸਕਦਾ ਹੈ। ਜੇਕਰ ਸੇਵਾ ਕਰਨੀ ਸ਼ੁਰੂ ਕਰਦਾ ਹੈ ਤਾਂ ਹਰ ਕੋਈ ਅੱਜ ਕੱਲ੍ਹ ਥੋੜ੍ਹੀ ਜਿਹੀ ਸੇਵਾ ਕਰਦਾ ਹੈ, ਸੋਚਦਾ ਹੈ ਕਿ ਸ਼ਾਇਦ ਅਸੀਂ ਫਕੀਰੀ ਦੇ ਰਸਤੇ 'ਤੇ ਪੈ ਗਏ ਹਾਂ। ਸੋ ਫਕੀਰੀ ਨੂੰ ਹਾਸਲ ਕਰਨਾ ਸੌਖਾ ਵੀ ਨਹੀਂ ਤੇ ਜੇ ਸੋਚਿਆ ਜਾਵੇ ਤੇ ਬਹੁਤਾ ਔਖਾ ਵੀ ਨਹੀਂ। ਜੇਕਰ ਇਨਸਾਨ ਠਾਣ ਲਵੇ ਕਿ ਮੈਂ ਨਾਮ ਦੀ ਕਮਾਈ ਵੱਧ ਚੜ੍ਹ ਕੇ ਕਰਨੀ ਆ ਤੇ ਆਪਣੇ ਗੁਰੂ ਦੇ ਬਚਨਾਂ 'ਤੇ ਤੁਲਣਾ ਹੈ।
ਇਨਸਾਨ
ਸੋ ਜਦੋਂ ਅਸੀਂ ਆਪਣੇ ਗੁਰੂ ਦੇ ਬਚਨਾਂ ਨੂੰ ਆਪਣੀ ਜ਼ਿੰਦਗੀ ਵਿੱਚ ਲਾਗੂ ਕਰਦੇ ਹਾਂ, ਉਹਨਾਂ ਬਚਨਾਂ 'ਤੇ ਤੁਰ ਕੇ ਦੇਖਦੇ ਹਾਂ, ਚੱਲਦੇ ਹਾਂ, ਤੁਲਦੇ ਹਾਂ, ਤਾਂ ਫਿਰ ਹੀ ਉਹ ਪਰਮਾਤਮਾ ਦਾ ਨਾਮ ਜਪਿਆ ਤੁਹਾਡੇ ਕੰਮ ਆਵੇਗਾ, ਫਿਰ ਹੀ ਅਸਲ ਫਕੀਰੀ ਤੱਕ ਤੁਸੀਂ ਪਹੁੰਚ ਸਕਦੇ ਹੋ। ਸੋ ਜੇਕਰ ਪਰਮਾਤਮਾ ਨੂੰ ਅਸਲ ਵਿੱਚ ਜੇ ਕੋਈ ਪਿਆਰ ਕਰਦਾ ਹੈ, ਪਾਉਣਾ ਚਾਹੁੰਦਾ ਹੈ, ਵੈਸੇ ਤਾਂ ਇੱਥੇ ਇਹ ਦੇਖਿਆ ਗਿਆ ਆ ਕਿ ਹਰ ਕੋਈ ਆਪੋ ਆਪਣੇ ਮਤਲਬ ਲਈ ਹੀ ਪੀਰੋ ਮੁਰਸ਼ਿਦ ਦੀ ਸੇਵਾ ਕਰਦਾ ਆ। ਜੇਕਰ ਮਾਲਕ ਕੋਈ ਕੰਮ ਨਾ ਬਣਾਵੇ ਤਾਂ ਫਿਰ ਇਨਸਾਨ ਉਹ ਰਸਤੇ ਨੂੰ ਛੱਡ ਦਿੰਦਾ ਹੈ ਅਤੇ ਸੋਚਦਾ ਹੈ ਕਿ ਮੈਂ ਬਹੁਤ ਸੇਵਾ ਕੀਤੀ। ਸੋ ਜੋ ਫਕੀਰੀ ਪਾਉਣੀ ਚਾਹੁੰਦੇ ਆ ਉਹ ਫਿਰ ਘਰ-ਬਾਰ ਨੂੰ ਤਿਆਗਦੇ ਆ, ਉਹ ਸਿਰਫ ਮੌਲਾ ਹੀ ਮੌਲਾ ਦਾ ਵਿਰਦ ਪਕਾਉਂਦੇ ਆ, ਕਿਉਂਕਿ ਉਹਨਾਂ ਨੇ ਸਿਰਫ ਪਰਮਾਤਮਾ ਨੂੰ ਪਾਉਣਾ ਹੁੰਦਾ। ਜਿਹੜੇ ਪਰਮਾਤਮਾ ਨੂੰ ਪਿਆਰ ਕਰਦੇ, ਮੁਰਸ਼ਿਦ ਨੂੰ ਪਿਆਰ ਕਰਦੇ ਆ, ਉਹ ਸਿਰਫ ਫਿਰ ਮੁਰਸ਼ਿਦ ਨੂੰ ਹੀ ਪਿਆਰ ਕਰਦੇ ਆ, ਹੋਰ ਕਿਸੇ ਨੂੰ ਪਿਆਰ ਨਹੀਂ ਕਰ ਸਕਦੇ, ਨਾ ਹੀ ਆਪਣੇ ਘਰਦਿਆਂ ਨੂੰ, ਨਾ ਰਿਸ਼ਤੇਦਾਰਾਂ ਨੂੰ। ਸਿਰਫ ਉਹਨਾਂ ਨੂੰ ਆਪਣੇ ਮਾਲਕ ਨਾਲ ਹੁੰਦਾ ਆ ਕਿ ਸਾਡਾ ਮਾਲਕ ਜਿਵੇਂ ਰਾਜੀ, ਅਸੀਂ ਉਸ ਰਜ਼ਾ ਵਿੱਚ ਰਹਿਣਾ ਹੈ। ਸੋ ਜਦੋਂ ਆਪਣੇ ਯਾਰ ਨੂੰ ਰਾਜੀ ਕਰਨ ਲਈ ਉਹ ਹਰ ਇੱਕ
ਢੰਗ ਅਪਣਾਉਂਦਾ ਆ ਕਿ ਮੇਰਾ ਮਾਲਕ ਮੇਰੇ ਤੋਂ ਖੁਸ਼ ਹੋ ਜਾਵੇ ਤੇ ਮੈਨੂੰ ਮਿਲ ਜਾਵੇ। ਸੋ ਜਿਹੜਾ ਇਨਸਾਨ ਸਿਰਫ ਆਪਣੇ ਮੁਰਸ਼ਿਦ ਨੂੰ ਹੀ ਪਿਆਰ ਕਰਦਾ, ਕੋਈ ਲਾਲਚ ਨਹੀਂ ਕਿ ਕਿਸੇ ਲਾਲਚ ਵਿੱਚ ਆ ਕੇ ਸੇਵਾ ਕਰਦਾ, ਸਿਰਫ ਫਕੀਰੀ ਉਹਨਾਂ ਨੂੰ ਹੀ ਮਿਲਦੀ ਆ। ਸੋ ਜੋ ਇਨਸਾਨ ਆਪਣੇ ਰਿਸ਼ਤੇਦਾਰ ਜਾਂ ਆਪਣੇ ਘਰਦਿਆਂ ਦੀ ਟੈਨਸ਼ਨ ਲੈ ਕੇ ਚੱਲਦੇ ਆ ਕਿ ਅਸੀਂ ਸੇਵਾ ਕਰਦੇ, ਮਾਲਕ ਸਾਡਾ ਆਹ ਵੀ ਬਣਾ ਦੇਵੇ, ਆਹ ਵੀ ਬਣਾ ਦੇਵੇ, ਸੋ ਉਹਨਾਂ 'ਤੇ ਕਿਰਪਾ ਜ਼ਰੂਰ ਹੁੰਦੀ ਹੈ ਮਾਲਕ ਦੀ, ਪਰ ਉਹ ਫਕੀਰ ਕਦੇ ਨਹੀਂ ਬਣ ਸਕਦੇ। ਜੇਕਰ ਫਕੀਰ ਬਣਨਾ ਹੈ ਤਾਂ ਫਿਰ ਸਭ ਕੁਛ ਤਿਆਗਣਾ ਪੈਂਦਾ ਆ, ਇਹਨਾਂ ਗੱਲਾਂ ਨੂੰ ਦਿਲ ਵਿੱਚੋਂ ਕੱਢਣਾ ਪੈਂਦਾ ਹੈ, ਤਾਂ ਫਿਰ ਜਿਵੇਂ ਯਾਰ ਰਾਜੀ ਰੱਖੇ ਉਵੇਂ ਰਹਿਣਾ ਪੈਂਦਾ ਆ। ਸੋ ਫਿਰ ਕੋਈ ਘਰ ਨਹੀਂ ਦੇਖਿਆ ਜਾਂਦਾ, ਕੋਈ ਰਿਸ਼ਤਾ ਨਾਤਾ ਨਹੀਂ ਦੇਖਿਆ ਜਾਂਦਾ, ਸਿਰਫ ਮਾਲਕ ਦਾ ਹੀ ਪਿਆਰ ਚਾਹੀਦਾ ਹੁੰਦਾ ਆ ਅਤੇ ਮਾਲਕ ਨੂੰ ਪਾਉਣ ਦੀ ਇੱਕ ਜਿੱਦ ਹੁੰਦੀ ਆ ਕਿ ਕਿਸੇ ਤਰ੍ਹਾਂ ਮੈਂ ਉਹਨੂੰ ਜਿੱਤ ਲਵਾਂ। ਜਿਸ ਤਰ੍ਹਾਂ ਅਸੀਂ ਆਪਣੇ ਘਰਦਿਆਂ ਦੀਆਂ ਪਰੇਸ਼ਾਨੀਆਂ ਨੂੰ ਦੂਰ ਕਰਾਉਣ ਲਈ ਬਹੁਤ ਦੌੜ ਭੱਜ ਕਰਦੇ ਹਾਂ। ਇਸੇ ਤਰ੍ਹਾਂ ਨਾਲ ਇੱਕ ਪਾਸੇ ਉਹ ਇਨਸਾਨ ਹੈ ਜਿਹੜਾ ਆਪਣੇ ਮੁਰਸ਼ਿਦ ਨੂੰ ਹੀ ਪਾਉਣਾ ਚਾਹੁੰਦਾ ਹੈ, ਸਿਰਫ ਉਹਦੇ ਨਾਲ ਹੀ ਪਿਆਰ ਪਾ ਕੇ ਆਪਣੀ ਜ਼ਿੰਦਗੀ ਨੂੰ ਸਫਲ ਬਣਾਉਣਾ ਚਾਹੁੰਦਾ, ਆਪਣਾ ਜਨਮ ਉਹਦੇ ਲੇਖੇ ਲਾਉਣਾ ਚਾਹੁੰਦਾ ਹੈ। ਸੋ ਉਹ ਅਸਲ ਇਨਸਾਨ ਫਕੀਰ ਬਣਦਾ ਹੈ। ਸੋ ਜੋ ਅਸੀਂ ਅੱਜ ਸੇਵਾ ਕਰ ਰਹੇ ਹਾਂ, ਉਹਦੇ ਨਾਲ ਉਹ ਮਾਲਕ ਕਿਰਪਾ ਤਾਂ ਕਰਦਾ ਹੈ, ਪਰ ਅੱਜ ਅਸੀਂ ਸਿਰਫ ਆਪਣੀਆਂ ਪਰੇਸ਼ਾਨੀਆਂ ਨੂੰ ਦੂਰ ਕਰਨ ਲਈ ਉਸ ਮੁਰਸ਼ਿਦ ਨਾਲ ਪਿਆਰ ਪਾਉਂਦੇ ਹਾਂ, ਉਸ ਮੁਰਸ਼ਿਦ ਦੀ ਸੇਵਾ ਕਰਦੇ ਹਾਂ। ਜੇਕਰ ਉਹ ਮਾਲਕ ਸਾਡੇ ਕੰਮ ਨਾ ਆਵੇ ਤਾਂ ਫਿਰ ਕੋਈ ਵੀ ਨਾਮ ਹੀ ਨਹੀਂ ਸਿਮਰ ਸਕਦਾ ਉਸ ਸੱਚੇ ਮੁਰਸ਼ਿਦ ਦਾ। ਸਿਰਫ ਆਪੋ ਆਪਣੇ ਮਤਲਬ ਲਈ ਹਰ ਕੋਈ ਇਹ ਕਰਮ ਕਰ ਰਿਹਾ ਆ। ਸੋ ਅਸਲ ਜੇਕਰ ਪਿਆਰ ਪਾਉਣਾ ਹੈ, ਅਸਲ ਫਕੀਰ ਬਣਨਾ ਆ, ਤਾਂ ਉਹਦੇ ਲਈ ਫਿਰ ਇਹ ਮਨ ਨੂੰ ਟਿਕਾਉਣਾ ਪਵੇਗਾ, ਸਿਰਫ ਮੌਲਾ ਹੀ ਮੌਲਾ ਦਾ ਵਿਰਦ ਪਕਾਉਣਾ ਪਵੇਗਾ, ਸਿਰਫ ਉਹਦੀ ਰਜ਼ਾ ਵਿੱਚ ਹੀ ਰਹਿਣਾ ਪਵੇਗਾ। ਸੋ ਰਿਸ਼ਤੇ ਨਾਤਿਆਂ ਨੂੰ ਦਿਲ ਵਿੱਚੋਂ ਕੱਢ ਕੇ ਉਸ ਮੁਰਸ਼ਿਦ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਹੀ ਉਸ ਮੁਰਸ਼ਿਦ ਨੂੰ ਪਾਇਆ ਜਾ ਸਕਦਾ, ਕਿਉਂਕਿ ਜੇਕਰ ਮਾਲਕ ਨੂੰ ਆਪਣੇ ਵੱਸ ਵਿੱਚ ਕਰਨਾ ਆ, ਕਹਿੰਦੇ ਕਿ ਭਗਤਾਂ ਨੇ ਰੱਬ ਵੱਸ ਕੀਤਾ ਪ੍ਰੇਮ ਦੀਆਂ ਪਾ ਕੇ ਡੋਰਾਂ। ਸੋ ਜੇਕਰ ਉਸ ਮੁਰਸ਼ਿਦ ਨੂੰ ਵੱਸ ਵਿੱਚ ਕਰਨਾ ਹੈ ਤਾਂ ਪ੍ਰੇਮ ਦੀ ਡੋਰ ਪਾਉਣੀ ਪਵੇਗੀ। ਸੋ ਜਦੋਂ ਅਸੀਂ ਮਨ ਵਿੱਚ ਪ੍ਰੇਮ ਜਗਾਵਾਂਗੇ ਆਪਣੇ ਮੁਰਸ਼ਿਦ ਲਈ, ਤਾਂ ਹੀ ਉਹ ਮੁਰਸ਼ਿਦ ਸਾਨੂੰ ਮਿਲੇਗਾ। ਜਿਵੇਂ ਅਸੀਂ ਆਪਣੇ ਘਰਦਿਆਂ ਨਾਲ ਪ੍ਰੇਮ ਕਰਦੇ ਹਾਂ ਤੇ ਸਾਨੂੰ ਵੀ ਪਿਆਰ ਮਿਲਦਾ ਹੈ, ਇਸੇ ਤਰ੍ਹਾਂ ਨਾਲ ਜੇਕਰ ਅਸੀਂ ਆਪਣੇ ਮੁਰਸ਼ਿਦ ਨਾਲ ਪਿਆਰ ਪਾਉਂਦੇ ਹਾਂ ਤਾਂ ਫਿਰ ਉਹ ਮੁਰਸ਼ਿਦ ਵੀ ਪਿਆਰ ਕਰਦਾ ਹੈ। ਫਿਰ ਜੋ ਪਿਆਰ ਉਹ ਮੁਰਸ਼ਿਦ ਕਰਦਾ ਹੈ, ਉਹ ਕੋਈ ਰਿਸ਼ਤਾ ਨਾਤਾ ਨਹੀਂ ਕਰ ਸਕਦਾ। ਫਿਰ ਦੁਨੀਆ 'ਤੇ ਨਾਮ ਹੋ ਜਾਂਦਾ ਆ, ਰਹਿੰਦੀ ਦੁਨੀਆ ਤੱਕ ਨਾਮ ਰਹਿੰਦਾ ਹੈ ਉਸ ਫਕੀਰ ਦਾ ਜਿਹੜਾ ਉਸ ਮੁਰਸ਼ਿਦ ਦਾ ਬਣ ਜਾਂਦਾ ਅਤੇ ਅਸਲ ਫਕੀਰੀ ਨੂੰ ਹਾਸਲ ਕਰ ਲੈਂਦਾ ਹੈ।
ਤਾਂ
ਸੋ ਜੇਕਰ ਅਸਲ ਫਕੀਰੀ ਨੂੰ ਹਾਸਲ ਕਰਨਾ ਤੇ ਇਸ ਮਨ ਨੂੰ ਟਿਕਾਉਣਾ ਪਵੇਗਾ। ਕਹਿੰਦੇ ਕਿ ਰੱਬ ਦਾ ਕੀ ਪਾਉਣਾ ਬੁੱਲਿਆ, ਇੱਧਰੋਂ ਪੁੱਟਣਾ ਇੱਧਰ ਲਾਉਣਾ। ਸੋ ਮਨ ਨੂੰ ਇੱਧਰੋਂ ਰਿਸ਼ਤੇ ਨਾਤਿਆਂ 'ਚੋਂ ਕੱਢ ਕੇ ਸਿਰਫ ਆਪਣੇ ਪਰਮਾਤਮਾ ਵੱਲ ਦੀ ਸਾਈਡ ਨੂੰ ਟਿਕਾ ਲੈਣਾ ਹੈ। ਜਦੋਂ ਅਸੀਂ ਆਪਣੇ ਮਨ ਨੂੰ ਸਮਝਾ ਲੈਂਦੇ ਹਾਂ, ਟਿਕਾ ਲੈਂਦੇ ਹਾਂ, ਤਾਂ ਫਿਰ ਉਹ ਦਿਨ ਦੂਰ ਨਹੀਂ ਜਿਸ ਦਿਨ ਸਾਡੇ ਮਾਲਕ ਦੀ ਕਿਰਪਾ ਹੋ ਜਾਂਦੀ ਹੈ। ਜੇਕਰ ਅਸਲ ਫਕੀਰੀ ਪਾਉਣੀ ਆ ਤਾਂ ਇਹਨਾਂ ਰਸਤਿਆਂ 'ਤੇ ਤੁਰਨਾ ਪੈਂਦਾ ਆ। ਉਹ ਮਾਲਕ ਕੰਡਿਆਂ ਉੱਤੇ ਦੀ ਵੀ ਘੜੀਸਦਾ ਹੈ, ਪੈਸੇ ਵਾਂਗ ਟਣਕਾ ਕੇ ਪਹਿਲਾਂ ਦੇਖਦਾ ਆ, ਫਿਰ ਉਹ ਮਿਲਦਾ ਆ।
ਕਹਿੰਦੇ ਕਿ
ਫਕੀਰੀ ਪਹਿਲਾਂ ਟੰਗਦੀ ਆ ਤਾਂ ਫਿਰ ਰੰਗਦੀ ਆ, ਫਿਰ ਐਸਾ ਰੰਗ ਵਿੱਚ ਰੰਗਦੀ ਆ, ਫਿਰ ਦੁਨੀਆ 'ਤੇ ਨਾਮ ਤਾਂ ਹੁੰਦਾ ਹੀ ਹੁੰਦਾ ਆ। ਫਿਰ ਸਿਰਫ ਔਰ ਸਿਰਫ ਇਨਸਾਨ ਇਹ ਸੋਚਦਾ ਹੈ ਕਿ ਮੈਂ ਇਹ ਵੇਲਾ ਕਿਉਂ ਹੱਥ 'ਚੋਂ ਖੁਜਾ ਲਿਆ, ਮੈਂ ਕਿਉਂ ਨਹੀਂ ਉਸ ਪਰਮਾਤਮਾ ਨਾਲ ਪਿਆਰ ਪਾਇਆ, ਮੈਂ ਕਿਉਂ ਇਹਨਾਂ ਰਿਸ਼ਤੇ ਨਾਤਿਆਂ ਵਿੱਚ ਉਲਝ ਕੇ ਰਹਿ ਗਿਆ। ਸੋ ਇਸ ਕਰਕੇ ਮੌਕਾ ਰਹਿੰਦੇ ਹੀ ਉਸ ਮੁਰਸ਼ਿਦ ਦੀ ਸੇਵਾ ਕਰੋ। ਵੈਸੇ ਅੱਜ ਦੇ ਹਿਸਾਬ ਨਾਲ ਚੱਲੀਏ ਤਾਂ ਫਕੀਰੀ ਪਾਉਣੀ ਸੌਖੀ ਨਹੀਂ ਹੈ। ਸੋ ਬਾਕੀ ਘਰਦਿਆਂ ਨੂੰ ਵੀ ਪ੍ਰੇਮ ਕਰਨਾ ਜ਼ਰੂਰੀ ਹੈ। ਇਸ ਕਰਕੇ ਸੇਵਾ ਵੀ ਕਰੋ, ਚੰਗਾ ਕਰਮ ਵੀ ਕਰੋ ਅਤੇ ਆਪਣੇ ਪਰਿਵਾਰ ਦਾ ਵੀ ਧਿਆਨ ਰੱਖੋ, ਸੇਵਾ ਕਰਦੇ ਜਾਓ, ਇਹਦੇ ਵਿੱਚ ਹੀ ਮਾਲਕ ਰਾਜੀ ਹੈ। ਸੋ ਮਾੜਾ ਕਰਮ ਕਦੇ ਨਾ ਕਰੋ, ਕਰਮ ਕਰਨਾ ਚੰਗਾ ਕਰੋ। ਸੋ ਮਾਲਕ ਦੀ ਕਿਰਪਾ ਹਮੇਸ਼ਾ ਰਹਿੰਦੀ ਹੈ।